ਸ਼ੁਰੂਆਤ ਕਰਦੇ ਹਾਂ ਅੱਜ ਦੀਆਂ ਹੈਡਲਾਈਨਸ ਦੇ ਨਾਲ। ਬਟਾਲਾ ਬਣ ਰਿਹਾ ਕ੍ਰਾਈਮ ਦਾ ਗੜ੍ਹ, ਦਿਨ ਦਿਹਾੜੇ ਬੰਦ ਘਰ 'ਚ ਵੜ ਕੀਤੀ ਭੰਨ ਤੋੜ। ਅੰਮ੍ਰਿਤਸਰ ’ਚ ਨਹੀਂ ਖ਼ਤਮ ਹੋਣ ਦਾ ਨਾਂ ਲੈ ਰਹੇ ਬੇਅਦਬੀ ਦੇ ਮਾਮਲੇ। ਕਾਠਮਾਂਡੂ 'ਚ ਵਾਪਰਿਆ ਭਿਆਨਕ ਹਾਦਸਾ, ਏਅਰਲਾਈਨਸ ਦਾ ਜਹਾਜ਼ ਉਡਾਨ ਸਮੇਂ ਹੋਇਆ ਕ੍ਰੈਸ਼। ਲੁਧਿਆਣਾ ਦੇ ਇੱਕ ਹੋਟਲ 'ਚ ਲਿਆ ਕਮਰਾ, ਫਾਹਾ ਲੈ ਕੇ ਕਰ ਲਈ ਖੁਦਕੁਸ਼ੀ। ਬਟਾਲਾ ਦੀ ਭਾਈਆਂ ਵਾਲੀ ਗਲੀ ਵਿੱਚ ਦਿਨ ਦਿਹਾੜੇ ਨੌਜਵਾਨਾਂ ਦੀਆਂ ਦੋ ਧਿਰਾਂ ਦਰਮਿਆਨ ਗੋਲੀਆਂ ਚੱਲਣ ਦੀ ਘਟਨਾ ਸਾਹਮਣੇ ਆਈ ਹੈ। ਇਸ ਘਟਨਾ ਵਿੱਚ ਇੱਕ ਧਿਰ ਦਾ ਯੋਧਾ ਨਾਮਕ ਨੌਜਵਾਨ ਦੀ ਗੋਲੀਆਂ ਲੱਗਣ ਨਾਲ ਮੌਤ ਹੋ ਗਈ ਅਤੇ ਰਾਹੁਲ ਦਾਤਰ ਨਾਮਕ ਨੌਜਵਾਨ ਗੋਲੀਆਂ ਲੱਗਣ ਕਾਰਨ ਗੰਭੀਰ ਜ਼ਖਮੀ ਹੋ ਗਿਆ, ਜਿਸ ਨੂੰ ਅੰਮ੍ਰਿਤਸਰ ਰੈਫਰ ਕਰ ਦਿੱਤਾ ਗਿਆ ਹੈ। ਮੌਕੇ ਤੇ ਪੁਲਿਸ ਅਧਿਕਾਰੀਆਂ ਵੱਲੋਂ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ ਤੇ ਮਾਮਲਾ ਪੁਰਾਣੀ ਰੰਜਿਸ਼ ਦਾ ਦੱਸਿਆ ਜਾ ਰਿਹਾ ਹੈ। ਰਿਹਾਇਸ਼ੀ ਇਲਾਕੇ ਦੀ ਇਸ ਗਲੀ ਵਿੱਚ ਦਹਿਸ਼ਤ ਭਰਿਆ ਮਾਹੌਲ ਬਣਿਆ ਦਿਖਾਈ ਦਿੱਤਾ। ਉੱਥੇ ਹੀ ਆਮ ਜਨਤਾ ਦਾ ਕਹਿਣਾ ਸੀ ਕਿ ਇੱਕਦਮ ਗੋਲੀਆਂ ਚੱਲਣ ਦੀ ਆਵਾਜ਼ ਆਈ ਤੇ ਬਾਹਰ ਆ ਕੇ ਜਦ ਦੇਖਿਆ ਤਾਂ ਦੋ ਨੌਜਵਾਨ ਜ਼ਖਮੀ ਹਾਲਤ ਵਿੱਚ ਗਲੀ ਵਿੱਚ ਪਏ ਨਜ਼ਰ ਆਏ। ਉਹਨਾਂ ਦੇ ਸਾਥੀ ਉਹਨਾਂ ਨੂੰ ਜ਼ਖਮੀ ਹਾਲਤ ਵਿੱਚ ਆਪਣੇ ਨਾਲ ਲੈ ਕੇ ਚਲੇ ਗਏ। ਪੁਲਿਸ ਅਧਿਕਾਰੀਆਂ ਨੇ ਘਟਨਾ ਬਾਰੇ ਦੱਸਦੇ ਹੋਏ ਕਿਹਾ ਕਿ ਜਾਂਚ ਸ਼ੁਰੂ ਹੈ ਤੇ ਨਾਲ ਹੀ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ। ਸਿਵਲ ਹਸਪਤਾਲ ਦੇ ਡਾਕਟਰ ਦਾ ਕਹਿਣਾ ਸੀ ਕਿ ਗੋਲੀਆਂ ਲੱਗਣ ਕਾਰਨ ਜ਼ਖਮੀ ਦੋ ਨੌਜਵਾਨਾਂ ਨੂੰ ਇਲਾਜ ਲਈ ਲਿਆਂਦਾ ਗਿਆ ਸੀ, ਜਿਸ ਵਿੱਚੋਂ ਯੋਧਾ ਨਾਮਕ ਨੌਜਵਾਨ ਦੀ ਮੌਤ ਹੋ ਚੁੱਕੀ ਸੀ ਅਤੇ ਦੂਸਰਾ ਰਾਹੁਲ ਦਾਤਰ ਗੰਭੀਰ ਜ਼ਖਮੀ ਸੀ, ਜਿਸ ਨੂੰ ਅੰਮ੍ਰਿਤਸਰ ਰੈਫਰ ਕਰ ਦਿੱਤਾ ਗਿਆ ਹੈ।
ਅੰਦਰ ਆਵਾਜ਼ ਹੀ ਰੋਟੀ ਖਾਣ ਡੇ ਅੰਦਰ। ਆਵਾਜ਼ ਜਿੱਦਾਂ ਮੈਂ ਬੁਲਟ ਦੇ ਪਟਾਕੇ ਪੈਣ ਡੇ। ਤਿੰਨ ਕੁ ਦੇ ਲਗਭਗ। ਬਾਹਰ ਦੇਖਿਆ ਤਾਂ ਦੋ ਕੁ ਜਣੇ ਪਏ ਸੀ, ਉਹਨਾਂ ਵੱਜੇ ਜ਼ਖਮੀ ਦੋਵੇਂ ਪਏ ਸੀ, ਲਹੂ ਲਹੂ ਵਗਿਆ ਸੀ ਉਹਨਾਂ ਦੇ ਬਸ। ਮੈਂ ਕਿਹਾ ਉਹਨਾਂ ਦੇ ਬੰਦੇ ਲੈ ਗਏ ਸੀ, ਉਹਨਾਂ ਦੇ ਬੰਦੇ ਲੈ ਗਏ ਕੋਈ, ਇਹ ਨਹੀਂ ਪਤਾ ਕੌਣ ਸੀ।
ਕੁਛ ਨਹੀਂ, ਮੇਰੀ ਫੈਕਟਰੀ ਭਾਜੀ ਲਾਗੇ ਸ਼ੇਰੇ ਪੰਜਾਬ, ਤੇ ਮੈਨੂੰ ਵਾਰਡ 'ਚ ਵੀ ਕਿਸੇ ਦੀ ਕਾਲ ਆਈ ਕਿ ਭਾਜੀ ਇੱਥੇ ਦੋ ਮੁੰਡਿਆਂ ਨੂੰ ਗੋਲੀ ਮਾਰ ਗਏ ਆ। ਤੇ ਮੈਂ ਜਦੋਂ ਇੱਥੇ ਆਇਆ ਤੇ ਉਨੀ ਦੇਰ ਨੂੰ ਇੱਥੋਂ ਮੇਰੇ ਖਿਆਲ ਲੈ ਗਏ ਸੀ ਉਹਨਾਂ ਨੂੰ। ਇੱਕ ਕੋਈ ਕਮਲ ਲੜਕਾ ਵਾ, ਕੈਂਪ ਦਾ ਰਹਿੰਦਾ, ਇੱਕ ਕੋਈ ਯੋਧਾ ਵਾ, ਉਹਨਾਂ ਨੂੰ ਗੋਲੀ ਗਾਲੀ ਮਾਰੀ ਉਹਨਾਂ ਨੂੰ।
ਸੁਣਨ 'ਚ ਤੇ ਇਹ ਆ ਤਿੰਨ ਚਾਰ ਜਾਣੇ ਸੀ, ਗੋਲੀਆਂ ਮਾਰ ਕੇ ਸਿੱਧੀਆਂ ਗਾਂਹ ਗਏ। ਕਿ ਹੁਣ ਜ਼ਿਆਦਾ ਇਹ ਪੁੱਛ ਪੜਤਾਲ ਕਰਨ ਦੇ ਜ਼ਿਆਦਾ ਪਤਾ ਲੱਗੂਗਾ। ਕਰ ਰਹੇ, ਚੱਲ ਰਹੀ ਹੈ।
ਸਾਡੇ ਕੋਲ ਜੀ ਦੋ ਪੇਸ਼ੈਂਟ ਆਏ ਆ ਜੀ। ਇੱਕ ਸਾਡੇ ਕੋਲ ਬਰੋਡ ਡੈਡ ਆਇਆ ਸੀ ਅਤੇ ਇੱਕ ਸਾਡੇ ਕੋਲ ਇੰਜਰਡ ਆਇਆ ਜੀ ਪੇਸ਼ੈਂਟ। ਮਤਲਬ ਜਿਹੜਾ ਬਰੋਡ ਡੈਡ ਆਇਆ ਉਹ ਵੀ ਇੰਜਰਡ ਸੀ ਪਹਿਲਾਂ, ਫਿਰ ਉਹ ਬਰੋਡ ਡੈਡ ਸਾਡੇ ਕੋਲ ਆਇਆ।
ਪਹਿਲੀ ਜਾਂਚ ਕੀ ਲੱਗਦਾ ਤੁਹਾਨੂੰ, ਕਿਸ ਤਰ੍ਹਾਂ?
ਅਸੌਲਟ ਦੀ ਹਿਸਟਰੀ ਲੱਗ ਰਹੀ ਆ, ਹਿਸਟਰੀ ਤੇ ਦੇ ਰਹੇ ਆ ਜੀ ਕਿ ਗੋਲੀ ਵਗੈਰਾ ਕੋਈ ਚੱਲੀ ਆ। ਬਾਕੀ ਜਿਹੜੀ ਕਨਫਰਮੇਸ਼ਨ ਹੈ ਉਹ ਤੇ ਪੋਸਟਮਾਰਟਮ ਹੋਏਗਾ, ਪੋਸਟਮਾਰਟਮ ਤੋਂ ਬਾਅਦ ਹੀ ਹੋਏਗੀ।
ਕਿੰਨੇ ਜਣੇ ਆ?
ਦੋ ਜੀ, ਦੋ।
ਮਰਨ ਵਾਲਾ ਦਾ ਨਾਂ ਕੀ, ਜ਼ਖਮੀ ਦਾ ਨਾਂ?
ਜਿਹੜਾ ਮਰਨ ਵਾਲਾ ਜੀ ਉਹਦਾ ਨਾਂ ਜੀ ਜਿੱਦਾਂ ਉਹਦੇ ਨਾਲ ਦਿਆਂ ਦੱਸਿਆ ਜੋਧਾ, ਜੋਧਾ ਜੀ ਉਹਦਾ ਨਾਂ। ਹਾਂਜੀ।
ਤੇ ਜ਼ਖਮੀ ਦਾ?
ਜੀ ਇੰਜਰਡ ਆ ਉਹਦਾ ਨਾਂ ਜੀ ਕਮਲਜੀਤ ਸਿੰਘ। ਹਾਂਜੀ।
ਇਹਨੂੰ ਰੈਫਰ ਕੀਤਾ ਗਿਆ ਜੀ?
ਹਾਂਜੀ, ਰੈਫਰ ਕੀਤਾ ਹਾਇਰ ਸੈਂਟਰ।
ਮਾਮਲਾ ਤੁਸੀਂ ਮੇਰੇ ਨਾਲ ਹੀ ਜੀ, ਆਪਾਂ ਭਾਈ ਵਾਲੀ ਗਲੀ ਤੋਂ ਇਕੱਠੇ ਉੱਥੋਂ ਆਏ ਹਾਂ, ਮੌਕਾ ਵੇਖ ਕੇ ਆਏ ਹਾਂ ਜੀ। ਉਸ ਤੋਂ ਬਾਅਦ ਅਸੀਂ ਸਿੱਧਾ ਤੁਹਾਡੇ ਕੋਲ ਇਸ ਹਸਪੀਟਲ ਆਏ ਹਾਂ। ਇੱਕ ਯੁੱਧਵੀਰ ਸਿੰਘ ਸਤਪਾਲ ਸਿੰਘ ਜਿਹੜਾ ਉਹਦੀ ਮੌਤ ਹੋ ਗਈ ਆ, ਇੱਥੇ ਮੌਕੇ ਤੇ ਬਰੋਡ ਡੈਡ ਹੋ ਗਿਆ। ਦੂਜਾ ਜਿਹੜਾ ਰਾਹੁਲ ਦਾਤਰ ਆ, ਉਹ ਇੰਜਰਡ ਆ, ਉਹਨੂੰ ਅੰਮ੍ਰਿਤਸਰ ਰੈਫਰ ਕਰਤਾ। ਤੇ ਬਾਕੀ ਦੂਜੇ ਗੁੱਟ ਦਾ ਅਸੀਂ ਤਫਤੀਸ਼ ਕਰ ਰਹੇ ਹਾਂ, ਪਤਾ ਕਰਦੇ ਹਾਂ ਵੀ ਕਿਹੜੇ ਗਰੁੱਪ ਨੇ ਗੋਲੀਆਂ ਚਲਾਈਆਂ, ਕੀ ਇਹਨਾਂ ਦੀ ਲਾਗਤ ਹੈਗੀ।
ਸਰ, ਜਾਣਕਾਰੀ ਸਾਹਮਣੇ ਕਿੰਨੇ ਫਾਇਰ ਹੋਏ ਆ?
ਅਜੇ ਉਹ ਮੌਕੇ ਤੋਂ ਖੋਲੀ ਹੋਈ ਪਤਾ ਮਿਲਿਆ ਜੀ, ਉਸ ਤੋਂ ਬਾਅਦ ਵੈਰੀਫਾਈ ਕਰ ਰਹੇ ਹਾਂ।
ਕੋਈ ਮੁਹੱਲਾ ਵਾਸੀਆਂ ਨੂੰ ਜਾਣਕਾਰੀ ਦਿੱਤੀ ਉੱਥੇ?
ਕੁਛ ਨਹੀਂ ਪੁੱਛਿਆ ਜੀ, ਸਾਰਿਆਂ ਨੂੰ, ਕਿਸੇ ਨੇ ਕੋਈ ਇਤਲਾਹ ਨਹੀਂ ਦਿੱਤੀ।
ਸਰ, ਜਿਹੜੇ ਮਰਨ ਵਾਲੇ ਆ, ਇਹ ਉਹ ਉੱਥੇ ਦੇ ਰਹਿਣ ਵਾਲੇ, ਉਸੇ ਇਲਾਕੇ ਦੇ?
ਗਾਂਧੀ ਕੈਂਪ ਤੇ ਜੀ,
ਇਹ ਕਿੱਥੇ ਹੋਈ ਇਹ ਵਾਰਦਾਤ?
ਭਾਈਆਂ ਵਾਲੀ ਗਲੀ 'ਚ। ਦੂਜੇ ਦਾ ਜੀ ਵੈਰੀਫਾਈ ਕਰ ਰਹੇ ਹਾਂ ਜੀ, ਅਜੇ ਹੋਇਆ ਨਹੀਂ, ਕਲੀਅਰ ਨਹੀਂ ਹੋਇਆ।
ਇਸ ਸਮੇਂ ਦੀ ਵੱਡੀ ਖਬਰ ਸਾਹਮਣੇ ਆ ਰਹੀ ਹੈ ਕਾਠਮੰਡੂ ਤੋਂ, ਜਿੱਥੇ ਦੱਸ ਦਈਏ ਕਿ ਸੌਰਿਆ ਏਅਰਲਾਈਨਸ ਦਾ ਜਹਾਜ਼ ਉਡਾਨ ਭਰਦੇ ਸਮੇਂ ਕ੍ਰੈਸ਼ ਹੋ ਗਿਆ। ਸੂਤਰਾਂ ਤੋਂ ਖਬਰ ਆ ਰਹੀ ਹੈ ਕਿ ਸੂਰਿਆ ਏਅਰਲਾਈਨਸ ਦਾ ਇੱਕ ਜਹਾਜ਼ ਬੁੱਧਵਾਰ ਨੂੰ ਤ੍ਰਿਭੁਵਨ ਅੰਤਰਰਾਸ਼ਟਰੀ ਹਵਾਈ ਅੱਡੇ ਤੇ ਟੇਕ ਆਫ ਦੌਰਾਨ ਹਾਦਸਾ ਗ੍ਰਸਤ ਹੋ ਗਿਆ। ਇੱਕ ਰਿਪੋਰਟ ਦੇ ਅਨੁਸਾਰ ਹਾਦਸੇ ਦੇ ਸਮੇਂ ਜਹਾਜ਼ ਕਾਠਮੰਡੂ ਤੋਂ ਪੋਖਰਾ ਲਈ ਰਵਾਨਾ ਹੋਣ ਵਾਲਾ ਸੀ, ਜਿਸ ਵਿੱਚ ਅਚਾਨਕ ਅੱਗ ਲੱਗ ਗਈ। ਟੇਕ ਆਫ ਦੌਰਾਨ ਏਅਰਲਾਈਨ ਦਾ ਸਿਰਫ ਤਕਨੀਕੀ ਸਟਾਫ ਹੀ ਜਹਾਜ਼ ਵਿੱਚ ਮੌਜੂਦ ਸੀ। ਰਿਪੋਰਟਾਂ ਮੁਤਾਬਿਕ ਜਹਾਜ਼ 'ਚ 19 ਲੋਕ ਸਵਾਰ ਸਨ, ਜਿਸ ਵਿੱਚ ਤੁਹਾਨੂੰ ਦੱਸ ਦਈਏ ਕਿ 13 ਲੋਕਾਂ ਦੀ ਮੌਤ ਦੀ ਪੁਸ਼ਟੀ ਹੋ ਚੁੱਕੀ ਹੈ ਅਤੇ ਹਾਦਸੇ ਬਾਰੇ ਹੋਰ ਜਾਣਕਾਰੀ ਦੀ ਹਲੇ ਉਡੀਕ ਕੀਤੀ ਜਾ ਰਹੀ ਹੈ। ਵਰਤਮਾਨ ਵਿੱਚ ਨੇਪਾਲ ਸਰਕਾਰ ਨੇ ਲੋਕਾਂ ਦੀ ਮਦਦ ਲਈ ਮੈਡੀਕਲ ਅਤੇ ਫੌਜੀ ਸਹੂਲਤਾਂ ਭੇਜੀਆਂ ਹਨ। ਇਸ ਤੋਂ ਪਹਿਲਾਂ ਦੱਸ ਦਈਏ ਕਿ ਜਨਵਰੀ 2023 ਵਿੱਚ ਵੀ ਨੇਪਾਲ ਦੇ ਪੋਖਰਾ ਵਿੱਚ 70 ਦੇ ਕਰੀਬ ਯਾਤਰੀਆਂ ਅਤੇ ਚਾਲਕ ਦਲ ਦੇ ਨਾਲ ਯਤੀ ਏਅਰਲਾਈਨਸ ਦਾ ਇੱਕ ਜਹਾਜ਼ ਹਾਦਸਾਗ੍ਰਸਤ ਹੋ ਗਿਆ ਸੀ, ਜਿਸ ਵਿੱਚ ਸਾਰੇ ਹੀ ਯਾਤਰੀਆਂ ਦੀ ਮੌਤ ਹੋ ਗਈ ਸੀ। ਲੁਧਿਆਣਾ ਤੋਂ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਇੱਕ ਨੌਜਵਾਨ ਨੇ ਬੱਸ ਸਟੈਂਡ ਨੇੜੇ ਇੱਕ ਹੋਟਲ ਦੇ ਕਮਰੇ ਵਿੱਚ ਫਾਹਾ ਲੈ ਕੇ ਖੁਦਕੁਸ਼ੀ ਕਰ ਲਈ।
ਸਵੇਰੇ ਜਦੋਂ ਸਟਾਫ ਨੇ ਦਰਵਾਜ਼ਾ ਖੋਲ੍ਹਣ ਲਈ ਖੜਕਾਇਆ ਤਾਂ ਕਿਸੇ ਨੇ ਦਰਵਾਜ਼ਾ ਨਹੀਂ ਖੋਲ੍ਹਿਆ। ਸ਼ੱਕ ਪੈਣ ਤੇ ਪੁਲਿਸ ਨੂੰ ਮੌਕੇ ਤੇ ਬੁਲਾਇਆ ਗਿਆ ਅਤੇ ਦਰਵਾਜ਼ੇ ਦਾ ਤਾਲਾ ਤੋੜ ਕੇ ਦੇਖਿਆ ਤਾਂ ਪੱਖੇ ਨਾਲ ਲਟਕਦੀ ਲਾਸ਼ ਨੂੰ ਦੇਖ ਕੇ ਸਾਰੇ ਹੈਰਾਨ ਰਹਿ ਗਏ। ਦੱਸ ਦਈਏ ਕਿ ਮ੍ਰਿਤਕ ਦੀ ਪਛਾਣ ਅੰਮ੍ਰਿਤਪਾਲ ਸਿੰਘ ਵਜੋਂ ਹੋਈ ਹੈ ਤੇ ਕੋਚਰ ਮਾਰਕੀਟ ਪੁਲਿਸ ਚੌਕੀ ਦੇ ਇੰਚਾਰਜ ਧਰਮਪਾਲ ਨੇ ਦੱਸਿਆ ਕਿ ਅੱਜ ਸਵੇਰੇ ਉਹਨਾਂ ਨੂੰ ਸੂਚਨਾ ਮਿਲੀ ਸੀ ਕਿ ਹੋਟਲ ਮੇਪਲ 'ਚ ਇੱਕ ਨੌਜਵਾਨ ਨੇ ਖੁਦਕੁਸ਼ੀ ਕਰ ਲਈ ਹੈ। ਕਮਰੇ ਵਿੱਚ ਜਾ ਕੇ ਦੇਖਿਆ ਤਾਂ ਉਸ ਦੀ ਲਾਸ਼ ਪੱਖੇ ਨਾਲ ਲਟਕਦੀ ਨਜ਼ਰ ਆਈ। ਮ੍ਰਿਤਕ ਪਿੰਡ ਗੋਇੰਦਵਾਲ ਦਾ ਰਹਿਣ ਵਾਲਾ ਦੱਸਿਆ ਜਾ ਰਿਹਾ ਹੈ ਤੇ ਨਾਲ ਹੀ ਉਹ ਮਿਸਤਰੀ ਦਾ ਕੰਮ ਕਰਦਾ ਸੀ। ਦੱਸਣਾ ਬਣਦਾ ਹੈ ਕਿ ਅੰਮ੍ਰਿਤਪਾਲ ਨੇ ਕੱਲ੍ਹ ਹੋਟਲ ਕਿਰਾਏ ਤੇ ਲਿਆ ਸੀ। ਸਵੇਰੇ ਜਦੋਂ ਸਟਾਫ ਮੈਂਬਰ ਕਮਰੇ ਦੀ ਜਾਂਚ ਕਰਨ ਗਏ ਤਾਂ ਉਹਨਾਂ ਨੇ ਦਰਵਾਜ਼ਾ ਖੜਕਾਇਆ ਤਾਂ ਅੰਦਰੋਂ ਤਾਲਾ ਲੱਗਿਆ ਹੋਇਆ ਸੀ। ਉਸਨੇ ਹੀ ਪੁਲਿਸ ਨੂੰ ਸੂਚਨਾ ਦਿੱਤੀ। ਪੁਲਿਸ ਨੇ ਅੰਮ੍ਰਿਤਪਾਲ ਦੀ ਲਾਸ਼ ਨੂੰ ਕਬਜ਼ੇ 'ਚ ਲੈ ਕੇ ਸਿਵਲ ਹਸਪਤਾਲ ਦੀ ਮੋਰਚਰੀ 'ਚ ਰਖਵਾ ਦਿੱਤਾ ਹੈ। ਉਸਦੇ ਪਰਿਵਾਰ ਵਾਲਿਆਂ ਦੇ ਆਉਣ ਤੋਂ ਬਾਅਦ ਪੋਸਟਮਾਰਟਮ ਤੋਂ ਬਾਅਦ ਲਾਸ਼ ਵਾਰਸਾਂ ਨੂੰ ਸੌਂਪ ਦਿੱਤੀ ਜਾਵੇਗੀ।
ਹਾਂਜੀ, ਕੀ ਨਾਮ ਭਾਈ ਤੁਹਾਡਾ?
विनीत नाम है जी।
ਕੀ ਮੈਟਰ ਕੀ, ਕਦੋਂ ਮੁੰਡਾ ਆਇਆ ਸੀ, ਕੀ ਗੱਲਬਾਤ ਹੋਈ?
कल 12:15 बजे मुंडा आया दोपहर में, बोले नाइट के लिए रूम चाहिए, रूम लिया।
ਹੂੰ
सुबह चेकआउट के टाइम मुंडा भेजा, गेट नहीं खोला था। उसके बाद फिर पुलिस वाले को बोला, वो आए, गेट खोले, देखे उसमें फांसी लगाए हुए थे पंखे में।
ਹੂੰ ਅੱਛਾ, ਤੇ ਕੋਈ ਕਾਰਨ ਪਤਾ ਲੱਗਾ, ਕੋਈ ਹੋਰ ਆਇਆ ਸੀ ਇਹਦੇ ਨਾਲ ਕਿ ਇਕੱਲਾ ਹੀ ਸੀ?
नहीं नहीं, कल ही थे, कोई नहीं है। हाँ जी, हाँ जी, वो फिर तुरंत 12:30 बजे चेकआउट के टाइम हम लोग नॉक किए, नहीं थे, गेट भी नहीं खोले कोई, वो भी नहीं किए। उसके बाद पुलिस बुलाया, पुलिस वाले आए, गेट खोले।
ਅੱਛਾ, ਨਹੀਂ, ਜਦੋਂ ਮੁੰਡਾ ਆਇਆ ਸੀ ਉਦੋਂ ਰਾਜੀ ਖੁਸ਼ੀ ਸੀ ਜਾਂ ਉਹ ਲੱਗਦਾ ਕਿ ਮਾਹੌਲ ਉਹ ਜੇ ਸੁਸਾਈਡ ਕਰਨ ਵਾਸਤੇ ਇਹਨੇ?
नहीं नहीं नहीं, खुशी में आए थे।
ਸਹੀ ਸੀ ਮੁੰਡਾ?
हाँ जी, सही एकदम।
ਕੀ ਮਾਮਲਾ?
ਇਹ ਮਾਮਲਾ ਇਸ ਤਰ੍ਹਾਂ ਹੈ, ਇੱਕ ਅੰਮ੍ਰਿਤਪਾਲ ਸਿੰਘ ਨਾਮ ਦਾ ਮੁੰਡਾ ਸੀਗਾ, ਜਿਹਦੀ ਉਮਰ 24-25 ਸਾਲ ਉਮਰ ਹੈ, ਜਿਹੜਾ ਕਿ ਕੱਲ੍ਹ ਆਪਣੇ ਪਿੰਡੋਂ ਆਇਆ ਸੀਗਾ ਤੇ ਇੱਥੇ ਉਹਨੇ ਹੋਟਲ ਵਿੱਚ ਕਮਰਾ ਲਿਆ ਸੀਗਾ। ਤੇ ਅੱਜ ਜਦੋਂ ਸਵੇਰੇ 12-1 ਵਜੇ ਮੈਨੇਜਰ ਸਾਹਿਬ ਨੇ ਕਮਰੇ 'ਚ ਚੈਕਿੰਗ ਕਰਨ ਗਿਆ ਤਾਂ ਅੰਦਰੋਂ ਲੌਕ ਬੰਦ ਸੀਗਾ। ਜਦੋਂ ਲੌਕ ਤੋੜ ਕੇ ਚੈੱਕ ਕੀਤਾ ਤਾਂ ਉਹਨੇ ਸੁਸਾਈਡ ਕੀਤਾ ਹੋਇਆ ਸੀਗਾ।
ਅੱਛਾ, ਤੇ ਸਰ ਉਹ ਆਈਡੀ ਪ੍ਰੂਫ ਵਗੈਰਾ ਦਿੱਤਾ ਸੀ ਉਹਨੇ?
ਆਈਡੀ ਪ੍ਰੂਫ ਦਿੱਤਾ ਹੋਇਆ ਸੀ।
ਤੇ ਕਾਰਨ ਕੋਈ ਪਤਾ ਲੱਗਾ ਜੀ ਹੁਣ ਤੱਕ?
ਇਹਦੇ ਬਾਰੇ ਵੈਰੀਫਾਈ ਕਰਦੇ ਪਏ ਹਾਂ।
ਤੇ ਸਰ ਕੋਈ ਸੁਸਾਈਡ ਨੋਟ ਵਗੈਰਾ?
ਇਹਦੇ ਵੈਰੀਫਾਈ ਕਰਕੇ ਜੀ।
ਤੇ ਲੱਗਦਾ ਕਿ ਚੱਕੀ ਲੱਤ ਦੇ ਵਿੱਚ ਮੌਤ ਹੋਈ ਹੈ, ਇਸ ਤਰੀਕੇ ਨਾਲ ਹੋਟਲ ਦੇ ਵਿੱਚ ਲਾਸ਼ ਮਿਲਣਾ, ਸ਼ੱਕ ਵੀ ਹੋ ਸਕਦਾ ਕਿਸੇ ਸ਼ਰਾਬਖੋਰ ਜਾਂ ਕਿਸੇ ਨੇ ਕੁਛ ਕੀਤਾ, ਸੁਸਾਈਡ ਕੀਤਾ।
ਸੁਸਾਈਡ ਕੀਤਾ। ਹਾਂਜੀ।
ਸੁਲਤਾਨਪੁਰ ਲੋਧੀ ਦੇ ਤਲਵੰਡੀ ਚੌਧਰੀਆਂ ਮਾਰਗ ਤੇ ਅੱਜ ਦੁਪਹਿਰ 2 ਵਜੇ ਦੇ ਕਰੀਬ ਇੱਕ ਨੋਵਾ ਬੇਕਾਬੂ ਹੋ ਕੇ ਮੋਟਰਸਾਈਕਲ ਅਤੇ ਇੱਕ ਬੁਲਟ ਮੋਟਰਸਾਈਕਲ ਨਾਲ ਟਕਰਾ ਗਈ, ਜਿਸ ਕਾਰਨ ਦੋ ਬੁਲਟ ਸਵਾਰ ਨੌਜਵਾਨ ਅਤੇ ਇੱਕ ਮੋਟਰਸਾਈਕਲ ਸਵਾਰ ਬਜ਼ੁਰਗ ਜ਼ਖਮੀ ਹੋਣ ਦਾ ਸਮਾਚਾਰ ਪ੍ਰਾਪਤ ਹੋਇਆ ਹੈ। ਹਾਲਾਂਕਿ ਤੁਹਾਨੂੰ ਦੱਸ ਦਈਏ ਕਿ ਗੱਡੀ ਚਾਲਕ ਮੌਕੇ ਤੋਂ ਫਰਾਰ ਦੱਸਿਆ ਜਾ ਰਿਹਾ ਹੈ। ਮੌਕੇ ਤੇ ਪਹੁੰਚ ਕੇ ਥਾਣਾ ਸੁਲਤਾਨਪੁਰ ਲੋਧੀ ਪੁਲਿਸ ਨੇ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ।
ਜਾਣਕਾਰੀ ਦਿੰਦੇ ਹੋਏ ASI Baldev Singh ਨੇ ਦੱਸਿਆ ਕਿ ਹਾਦਸੇ ਦੌਰਾਨ ਕੁੱਲ 2 ਨੌਜਵਾਨ ਅਤੇ ਇੱਕ ਬਜ਼ੁਰਗ ਜ਼ਖਮੀ ਹੋਏ ਨੇ। ਉਹਨਾਂ ਨੇ ਕਿਹਾ ਕਿ ਜ਼ਖਮੀਆਂ ਨੂੰ ਰਾਹਗੀਰਾਂ ਤੇ ਪੁਲਿਸ ਵੱਲੋਂ ਸਿਵਲ ਹਸਪਤਾਲ ਸੁਲਤਾਨਪੁਰ ਲੋਧੀ ਇਲਾਜ ਲਈ ਭਰਤੀ ਕਰਵਾਇਆ ਗਿਆ ਹੈ ਤੇ ਇਲਾਜ ਉੱਥੇ ਚੱਲ ਰਿਹਾ ਹੈ।
ਨਾਮ ਮੇਰਾ ਨਿਰੰਕਾਰ ਸਿੰਘ ਹੈਗਾ ਜੀ। ਅਸੀਂ ਦਸ਼ਮੇਸ਼ ਨਗਰ ਦੇ ਕੋਲ ਆ ਮਾਰਕੀਟ ਆ ਬਣੀ ਹੋਈ, ਇਹ ਆਲੂ ਪਰਮਜੀਤਪੁਰ ਨੂੰ ਮੋੜ ਮੁੜਦਾ। ਇੱਥੇ ਇੱਕ ਗੱਡੀ ਆਈ ਆ ਤੇ ਉਹਨਾਂ ਨੇ ਐਕਸੀਡੈਂਟ ਕੀਤਾ, ਤਿੰਨ ਮੋਟਰਸਾਈਕਲ ਸੀ, ਦੋ ਜ਼ਖਮੀ ਹੋ ਗਏ ਕਾਫੀ ਮੁੰਡੇ। ਹੁਣ ਮਹਾਰਾਜ ਜਾਣਦਾ ਉਹ ਕਿੱਦਾਂ ਐਕਸੀਡੈਂਟ ਹੋਇਆ। ਉਸ ਤੋਂ ਬਾਅਦ ਸਾਰਿਆਂ ਨੇ ਚੱਕਿਆ, ਪਰ ਇੱਕ ਸੁਲਤਾਨਪੁਰ 'ਚ ਬਹੁਤ ਵੱਡੀ ਕਮੀ ਆ ਕਿ ਇੱਥੇ ਸਾਰਿਆਂ ਨੇ ਐਂਬੂਲੈਂਸ ਨੂੰ ਫੋਨ ਕੀਤਾ। ਦੇਖੋ ਜੀ, ਸੁਲਤਾਨਪੁਰ ਦੇ ਵਿੱਚ ਐਂਬੂਲੈਂਸ ਦੀ ਸਹੂਲਤ ਹੈ ਨਹੀਂ ਕੋਈ ਵੀ। ਕਹਿੰਦੇ ਐਂਬੂਲੈਂਸ ਹੈ ਹੀ ਨਹੀਂ ਕਿ ਸਾਡੇ ਕੋਲ, ਪਤਾ ਨਹੀਂ ਕਿੱਥੇ ਆ ਕਿੱਥੇ ਨਹੀਂ। ਜੇ ਟਿੱਬੇ ਵਾਲਿਆਂ ਨੂੰ ਕਿਹਾ, ਟਿੱਬੇ ਵਾਲੇ ਕਹਿੰਦੇ ਸਾਡੇ ਕੋਲ ਹੈ ਨਹੀਂ ਗੀ। ਇੱਕ ਪਵਿੱਤਰ ਸ਼ਹਿਰ ਵਾ ਤੇ ਕਿਸੇ ਕੋਲ ਐਂਬੂਲੈਂਸ ਨਹੀਂ ਹੈਗੀ। ਇਹ ਸਭ ਤੋਂ ਵੱਡੀ ਕਮੀ ਆ ਕਿਹੜੀ। ਜੋ ਹਾਦਸਾ ਹੋਣਾ ਹੋ ਗਿਆ, ਉਹ ਚਲੋ ਮਹਾਰਾਜ ਦੇ ਹੱਥ ਵਾਸੀ, ਪਰ ਸਰਕਾਰ ਨੂੰ ਇੰਨਾ ਤਾਂ ਦੇਖਣਾ ਚਾਹੀਦਾ ਕਿ ਐਂਬੂਲੈਂਸ ਤਾਂ ਇੱਥੇ ਦੇਣ ਸੁਲਤਾਨਪੁਰ ਲੋਧੀ ਨੂੰ। ਤੇ ਇੱਥੇ ਕੋਈ ਸਹੂਲਤ ਨਹੀਂ ਹੈਗੀ ਸੁਲਤਾਨਪੁਰ ਲੋਧੀ ਚ ਐਂਬੂਲੈਂਸ ਦੀ। ਇਦਾਂ ਹੀ ਵਿਚਾਰੇ ਸੜਕ ਤੇ ਪਏ ਰਹੇ, ਛੋਟੇ ਹਾਥੀ ਤੇ ਉਹਨਾਂ ਨੂੰ ਲੱਦ ਕੇ ਤੇ ਹਸਪੀਟਲ ਪਹੁੰਚਾ ਕੇ ਆਏ ਆ ਸਾਰੇ ਜਾਣੇ। ਤੇ ਐਂਬੂਲੈਂਸ ਇੱਥੇ ਕੋਈ ਨਹੀਂ ਆਈ। 5-10 ਮਿੰਟਾਂ ਬਾਅਦ ਐਂਬੂਲੈਂਸ ਵਾਲਿਆਂ ਦਾ ਵਾਪਸ ਇੱਥੇ ਕਿਸੇ ਵੀਰ ਨੂੰ ਫੋਨ ਹੁੰਦਾ ਵਾ ਕਿ ਅਸੀਂ ਆਉਣ ਲੱਗੇ ਆ। ਉਹ ਬੰਦੇ ਨੇ ਗਾੜੀਆਂ ਪੈ ਗਿਆ ਕਿ ਹੁਣ ਕੀ ਕਰਨ ਆਉਣਾ ਤੁਸੀਂ ਇੱਥੇ, ਕਿ ਹੁਣ ਤਾਂ ਅਸੀਂ ਮਰੀਜ਼ ਵੀ ਪਹੁੰਚਾਤੇ ਆ। ਕੋਈ ਹੱਥ ਜੋੜ ਕੇ ਬੇਨਤੀ ਆ, ਜੋ ਹੋਣਾ ਵਾ ਉਹ ਰੱਬ ਦੇ ਹੱਥ ਵੱਸ ਆ, ਪਰ ਐਂਬੂਲੈਂਸ ਦੀ ਜ਼ਰੂਰ ਸਹੂਲਤ ਕੀਤੀ ਜਾਵੇ ਕਿ ਕੋਈ ਅਗਰ ਮਰੀਜ਼, ਕੋਈ ਵਿਚਾਰਾ ਗਰੀਬ ਆ, ਉਹਨੂੰ ਟਾਈਮ ਸਿਰ ਹਸਪੀਟਲ ਪਹੁੰਚਾਇਆ ਜਾਵੇ। ਇਹਦਾ ਕਰਕੇ ਧੰਨਵਾਦ ਹੀ ਆ ਉਹਦੇ, ਬੇਨਤੀ ਉਹਨਾਂ ਦੇ ਗਾੜੀ, ਜੋ ਹੋਣਾ ਹੋ ਗਿਆ, ਪਰ ਐਂਬੂਲੈਂਸ ਦੀ ਹੱਥ ਜੋੜ ਕੇ ਆ ਬੇਨਤੀ ਆ, ਕਰੋ ਸਹੂਲਤ ਇਹਦੀ।
ਮੇਰਾ ਨਾਮ ਅਮਰੀਕ ਸਿੰਘ ਹੈ ਜੀ। ਮੈਂ ਲਾਗੇ ਸਾਡੀ ਸ਼ਾਪ ਹੈ ਜੀ ਰਾਜਾ ਇੰਟਰਪ੍ਰਾਈਜ਼, ਮੈਂ ਉੱਥੇ ਅਕਾਊਂਟਸ ਦਾ ਕੰਮ ਕਰਦਾ ਮੈਂ ਜੀ। ਗੱਡੀ ਇੱਧਰੋਂ ਜਾ ਰਹੀ ਸੀਗੀ ਤਲਵੰਡੀ ਨੂੰ, ਉੱਧਰੋਂ ਬਜ਼ੁਰਗ ਆ ਰਹੇ ਸੀਗੇ ਤੇ ਸਕੂਲ ਦੇ ਮੁੰਡੇ ਆ ਰਹੇ ਸੀਗੇ ਜੀ। ਗੱਡੀ ਇੰਨੀ ਸਪੀਡ ਦੇ ਨਾਲ ਸੀ, ਖੁਦ ਸਾਡੇ ਅੱਖੀਂ ਦੇਖਣ ਦੀ ਹੈ ਜੀ। ਇਹ ਐਕਸੀਡੈਂਟ ਹੋਇਆ, ਅਸੀਂ ਭੱਜ ਕੇ ਆਏ, ਆ ਕੇ ਦੇਖਿਆ ਬਾਪੂ ਜੀ ਦੀ ਹਾਲਤ ਬਹੁਤ ਸੀਰੀਅਸ ਸੀਗੀ ਜੀ। ਮੈਂ ਐਂਬੂਲੈਂਸ ਨੂੰ ਬੁਲਾਇਆ, ਐਂਬੂਲੈਂਸ 15 ਮਿੰਟ ਮੇਰੇ ਨਾਲ ਗੱਲ ਕਰਨ ਤੋਂ ਬਾਅਦ ਚੋਂ ਕਹਿੰਦੇ ਇੱਥੇ ਕੋਈ ਅਵੇਲੇਬਲ ਐਂਬੂਲੈਂਸ ਹੈ ਨਹੀਂ ਗੀ, ਕੋਈ ਪ੍ਰਾਈਵੇਟ ਸਾਧਨ ਲੈ ਕੇ ਤੁਸੀਂ ਉਹਨਾਂ ਨੂੰ ਹਸਪਤਾਲ ਪਹੁੰਚਾਓ। ਤੇ ਆ ਵੀਰ ਜੀ ਹੁਣ ਜਿੱਦਾਂ ਦੱਸਿਆ ਜੀ, ਅਸੀਂ ਪ੍ਰਾਈਵੇਟ ਸਾਧਨ ਕਰਕੇ ਇੱਥੋਂ ਉਹਨਾਂ ਨੂੰ ਹਸਪਤਾਲ ਭੇਜਿਆ ਵਾ ਜੀ। ਪ੍ਰਸ਼ਾਸਨ ਦਾ ਇੰਨਾ ਮੰਦਾ ਹਾਲ ਸਿਵਲ ਹਸਪਤਾਲ ਦਾ ਵੀ ਜਿਹੜਾ ਪੁੱਛੋ ਨਾ ਤੁਸੀਂ ਜੀ, ਕੀ ਇੱਕ ਐਂਬੂਲੈਂਸ ਦੀ ਸੁਵਿਧਾ ਵੀ ਇੱਥੇ ਨਹੀਂ ਗੀ ਜੀ। ਹੁਣ ਉਹ ਜਿਹੜੇ ਦੋ ਮੁੰਡੇ ਸੀਗੇ ਵਿਚਾਰੇ, ਉਹ ਵੀ ਸੀਰੀਅਸ ਸੀ, ਬਾਪੂ ਜੀ ਵੀ ਸੀਰੀਅਸ ਸੀਗੇ ਜੀ। ਸਾਰਾ ਕਸੂਰ ਉਹ ਗੱਡੀ ਆ, ਗੱਡੀ ਖੜੀ ਇੱਥੇ, ਉਹ ਆਪ ਭੱਜ ਗਏ ਆ ਤੇ ਗੱਡੀ ਇੱਥੇ ਖੜੀ ਆ ਜੀ।
ਸਾਡੇ ਕੋਲ ਤਕਰੀਬਨ 1:30 ਵਜੇ ਨਾਲ ਤਿੰਨ ਐਕਸੀਡੈਂਟ ਕੇਸ ਪੇਸ਼ੈਂਟ ਆਏ ਨੇ। ਉਹਨਾਂ ਦੇ ਵਿੱਚੋਂ ਹੁਸਨਦੀਪ ਸਿੰਘ, ਜੋਬਨਦੀਪ ਸਿੰਘ ਐਂਡ ਜਗਜੀਤ ਸਿੰਘ ਨੇ, ਜਿਨ੍ਹਾਂ ਵਿੱਚੋਂ ਹੁਸਨਦੀਪ ਤੇ ਜਗਜੀਤ ਸਿੰਘ ਨੂੰ ਰੈਫਰ ਕਰ ਦਿੱਤਾ ਗਿਆ, ਉਹਨਾਂ ਦੀ ਹਾਲਤ ਥੋੜ੍ਹੀ ਗੰਭੀਰ ਸੀ ਤੇ ਜੋਬਨਦੀਪ ਸਿੰਘ ਸਾਡੇ ਕੋਲ ਹਜੇ ਇਲਾਜ ਲਈ। ਇਹ ਤਕਰੀਬਨ 1:30 ਵਜੇ ਨਾਲ ਆਏ।
ਅੰਮ੍ਰਿਤਸਰ ਦੇ ਹਾਲ ਬਾਜ਼ਾਰ ਦੇ ਅੰਦਰ ਗੋਲਹੱਟੀ ਚੌਂਕ ਵਿਖੇ ਇੱਕ ਸੋਢੀ ਗਲਾਸ ਹਾਊਸ ਦੀ ਦੁਕਾਨ ਦੇ ਅੰਦਰ ਬਣੇ ਇੱਕ ਛੋਟੇ ਜਿਹੇ ਕਮਰੇ ਵਿੱਚ ਰੱਖੇ ਗਏ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪ ਦੀ ਚੰਗੀ ਤਰ੍ਹਾਂ ਸੇਵਾ ਤੇ ਸਤਿਕਾਰ ਨਾ ਕਰਨ ਤੇ ਸਤਿਕਾਰ ਕਮੇਟੀ ਵੱਲੋਂ ਪੁਲਿਸ ਨੂੰ ਸ਼ਿਕਾਇਤ ਕੀਤੀ ਗਈ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਕਰਨ ਵਾਲੇ ਇਸ ਵਿਅਕਤੀ ਤੇ ਮਾਮਲਾ ਦਰਜ ਕੀਤਾ ਜਾਵੇ। ਦੱਸ ਦਈਏ ਕਿ ਇਸ ਮੌਕੇ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਸ੍ਰੀ ਗੁਰੂ ਗ੍ਰੰਥ ਸਾਹਿਬ ਸਤਿਕਾਰ ਕਮੇਟੀ ਦੇ ਸੇਵਾਦਾਰ ਵੱਲੋਂ ਸ਼ਿਕਾਇਤ ਕੀਤੀ ਗਈ ਕਿ ਸੋਢੀ ਗਲਾਸ ਹਾਊਸ ਦੇ ਅੰਦਰ ਬਣੇ ਕਮਰੇ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਵਿਰਾਜਮਾਨ ਸੀ, ਜੋ ਬਿਨਾਂ ਸੁਖਾਸਨ ਤੋਂ ਸਨ ਤੇ ਨਾਲ ਹੀ ਉਹਨਾਂ ਦੇ ਉੱਤੇ ਕਾਫੀ ਘੱਟਾ ਮਿੱਟੀ ਪਿਆ ਹੋਇਆ ਸੀ। ਉਹਨਾਂ ਦੇ ਕੋਲ ਹੋਰ ਵੀ ਕਾਫੀ ਸਮਾਨ ਪਿਆ ਸੀ, ਜਿਹਦੇ ਚੱਲਦੇ ਉਹਨਾਂ ਦੀ ਬੇਅਦਬੀ ਕੀਤੀ ਜਾ ਰਹੀ ਸੀ। ਇੱਥੋਂ ਤੱਕ ਕਿ ਉਹਨਾਂ ਦੇ ਵਸਤਰ ਵੀ ਗੰਦੇ ਪਏ ਸਨ। ਇੱਥੋਂ ਤੱਕ ਕਿ ਉਹਨਾਂ ਦੇ ਵਸਤਰ ਵੀ ਗੰਦੇ ਪਏ ਸਨ, ਜਿਸ ਦੇ ਚੱਲਦੇ ਆਪਣੇ ਨਾਲ ਧਰਮ ਪ੍ਰਚਾਰ ਕਮੇਟੀ, ਸ਼੍ਰੋਮਣੀ ਕਮੇਟੀ ਤੇ ਜੋ ਮੈਂਬਰ ਹਨ ਉਹਨਾਂ ਨੂੰ ਨਾਲ ਲਿਆ ਕੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਸਰੂਪ ਸ਼੍ਰੀ ਰਾਮਸਰ ਸਾਹਿਬ ਗੁਰਦੁਆਰੇ ਵਿਖੇ ਸਥਾਪਿਤ ਕੀਤਾ ਗਿਆ। ਉਹਨਾਂ ਦੀ ਮਾਨ ਮਰਿਆਦਾ ਨਹੀਂ ਰੱਖੀ ਜਾ ਰਹੀ ਸੀ। ਸ਼੍ਰੋਮਣੀ ਕਮੇਟੀ ਵੱਲੋਂ ਇਹਨਾਂ ਵੱਲ ਕੋਈ ਧਿਆਨ ਨਹੀਂ ਦਿੱਤਾ ਜਾ ਰਿਹਾ। ਇਹ ਸਾਰਾ ਕੰਮ ਸ਼੍ਰੋਮਣੀ ਕਮੇਟੀ ਦਾ ਬਣਦਾ ਹੈ ਤੇ ਉਹਨਾਂ ਨੇ ਕਿਹਾ ਕਿ ਪੁਲਿਸ ਪ੍ਰਸ਼ਾਸਨ ਵੱਲੋਂ ਬਹੁਤ ਵਧੀਆ ਕੰਮ ਕੀਤਾ ਗਿਆ। ਅੱਜ ਸਤਿਕਾਰ ਕਮੇਟੀ ਦੀ ਜਥੇਬੰਦੀ ਇੱਥੇ ਪੁੱਜੀ ਹੈ ਤੇ ਉਹਨਾਂ ਵੱਲੋਂ ਪੁਲਿਸ ਪ੍ਰਸ਼ਾਸਨ ਨੂੰ ਇਸ ਦੇ ਖਿਲਾਫ ਸ਼ਿਕਾਇਤ ਦਰਜ ਕਰਵਾਈ ਗਈ ਹੈ।
ਇਹਨਾਂ ਦੁਕਾਨ ਦਾ ਸੋਢੀ ਗਲਾਸ ਹਾਊਸ ਆ। ਸਾਨੂੰ ਸਾਡੇ ਸਿੰਘਾਂ ਨੂੰ ਇੱਥੇ ਪਤਾ ਲੱਗਾ ਸੀ, ਭਾਈ ਰਾਜਵੀਰ ਸਿੰਘ ਹੁਣਾਂ ਨੂੰ, ਵੀ ਇਹਨਾਂ ਦੀ ਦੁਕਾਨ ਦੇ ਵਿੱਚ ਗੁਰੂ ਸਾਹਿਬ ਜੀ ਪ੍ਰਕਾਸ਼ਮਾਨ ਨੇ। ਜਦੋਂ ਇੱਥੇ ਅਸੀਂ ਪਹੁੰਚੇ ਹਾਂ ਸਿੰਘਾਂ ਸਮੇਤ, ਤੇ ਅਸੀਂ ਕਮਰਾ ਜਿਹੜਾ ਉਹ ਖੋਲ੍ਹ ਕੇ ਵੇਖਿਆ ਵਾ, ਤੇ ਕਮਰੇ ਵਿੱਚ ਜਿਹੜਾ ਉਹ ਮਹਾਰਾਜ ਦਾ ਪ੍ਰਕਾਸ਼ ਸੀਗਾ। ਪ੍ਰਕਾਸ਼ ਮਹਾਰਾਜ ਦਾ ਜਿਹੜਾ ਸੀਗਾ, ਉੱਥੇ ਕੋਈ ਸੁਖਾਸਨ ਦੀ ਜਗ੍ਹਾ ਨਹੀਂ ਸੀ ਹੈਗੀ। ਬੜਾ ਛੋਟਾ ਜਿਹਾ ਕਮਰਾ ਵਾ। ਉਸ ਕਮਰੇ ਵਿੱਚ ਹੀ ਇਹਨਾਂ ਨੇ ਆਪਣਾ ਲਿਟਰੇਚਰ, ਕਿਤਾਬਾਂ ਕਤੂਬਾਂ ਰੱਖੀਆਂ ਹੋਈਆਂ ਸੀ। ਸਤਿਕਾਰ ਮਹਾਰਾਜ ਦਾ ਬਿਲਕੁਲ ਨਹੀਂ ਸੀ ਹੈਗਾ। ਘੱਟਾ ਜੰਮਿਆ ਹੋਇਆ ਸੀਗਾ, ਮਹਾਰਾਜ ਦੇ ਬਸਤਰ ਗੰਦੇ ਸੀਗੇ ਤੇ ਪ੍ਰਕਾਸ਼ ਸੀ ਮਹਾਰਾਜ, ਸੇਵਾ ਸੰਭਾਲ ਨਹੀਂ ਸੀ ਹੁੰਦੀ ਪ੍ਰੋਪਰ। ਸੋ ਜਦੋਂ ਇੱਥੇ ਪਹੁੰਚ ਕੇ ਸਾਰੀ ਕਾਰਵਾਈ ਅਸੀਂ ਕੀਤੀ ਆ, ਤੇ ਭਾਈ ਬਲਵੀਰ ਸਿੰਘ ਮੁੱਛਲ ਹੋਣੀ ਆਏ ਨੇ ਇੱਥੇ, ਤੁਸੀਂ ਮੀਡੀਆ ਆਇਆ ਹੋ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਪ੍ਰਚਾਰਕ ਆਏ ਸੀ ਪਾਲਕੀ ਸਾਹਿਬ ਲੈ ਕੇ। ਸੋ ਗੁਰੂ ਸਾਹਿਬ ਨੂੰ ਅਸੀਂ ਜਿਹੜਾ ਵਾ ਉਹ ਰਾਮਸਰ ਸੁਸ਼ੋਭਿਤ ਕਰਵਾ ਦਿੱਤਾ ਵਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ। ਪਰ ਇਹਨਾਂ ਵੱਲੋਂ ਜਿਹੜੀ ਗੱਲ ਕਹੀ ਜਾ ਰਹੀ ਕਿ ਮੇਰੇ ਕੋਲ ਗਲਤੀ ਹੋ ਗਈ, ਗਲਤੀ ਹੁੰਦੀ ਆ ਬੰਦੇ ਕੋਲੋਂ ਅਣਜਾਣਤਾ ਵਸ, ਕੋਈ ਅਣਜਾਣ ਗਲਤੀ ਕਰੇ, ਇਹ ਗੁਨਾਹ ਹੋ ਰਹੇ ਨੇ ਸਾਡੇ ਕੋਲੋਂ ਤੇ ਅਸੀਂ ਆਪਣੇ ਹੱਥੀਂ ਗੁਨਾਹ ਕਰ ਰਹੇ ਹਾਂ। ਜੇ ਅਸੀਂ ਸੇਵਾ ਸੰਭਾਲ ਨਹੀਂ ਕਰ ਸਕਦੇ, ਅਸੀਂ ਪ੍ਰਕਾਸ਼ ਨਾ ਕਰੀਏ ਮਹਾਰਾਜ ਦਾ। ਥਾਂ ਥਾਂ 'ਤੇ ਗੁਰੂ ਘਰ ਨੇ ਸਾਡੇ ਮੋੜਾਂ ਦੇ ਉੱਤੇ, ਉੱਥੇ ਜਾ ਕੇ ਦਰਸ਼ਨ ਕਰ ਲਈਏ ਮਹਾਰਾਜ ਦੇ। ਜੇ ਸਹਿਜ ਪਾਠ ਕਰਨਾ, ਸੈਂਚੀਆਂ ਸਾਡੇ ਕੋਲ ਹੈਗੀਆਂ, ਪੋਥੀਆਂ ਹੈਗੀਆਂ, ਉਹ ਲੈ ਆਈਏ। ਪਰ ਪ੍ਰਕਾਸ਼ ਕਰਕੇ ਅਸੀਂ ਕਿਹੜਾ ਵੱਡਾ ਸਿੱਖ ਬਣਨਾ ਚਾਹੁੰਦੇ ਆ, ਮੈਨੂੰ ਨਹੀਂ ਸਮਝ ਆਉਂਦੀ। ਫਿਰ ਜੇ ਪ੍ਰਕਾਸ਼ ਕੀਤਾ ਵਾ, ਫਿਰ ਸਤਿਕਾਰ ਤਾਂ ਬਹਾਲ ਕਰੀਏ ਮਹਾਰਾਜ ਦਾ। ਘੱਟੋ ਘੱਟ ਮਹਾਰਾਜ ਦਾ ਸੋਹਣਾ ਕਮਰਾ ਹੋਵੇ, ਸੋਹਣਾ ਪ੍ਰਕਾਸ਼ ਹੋਵੇ, ਸੁਖਾਸਨ ਵਾਸਤੇ ਜਗ੍ਹਾ ਹੋਵੇ। ਪਰ ਇੱਥੇ ਦਾ ਸੁਖਾਸਨ ਵਾਸਤੇ ਜਗ੍ਹਾ ਛੱਡੋ, ਪ੍ਰਕਾਸ਼ ਵਾਸਤੇ ਵੀ ਜਗ੍ਹਾ ਇੰਨੀ ਕੁ, ਤੇ ਉੱਥੇ ਮਹਾਰਾਜ ਪ੍ਰਕਾਸ਼ ਕੀਤਾ ਹੋਇਆ।
ਇਹ ਦੁਕਾਨ ਸੀ ਜਾਂ ਘਰ ਸੀ ਜੀ?
ਤੁਸੀਂ ਜਦੋਂ ਇੱਥੇ ਪਹੁੰਚੇ ਤਾਂ ਕੀ ਦੇਖਿਆ ਗਿਆ?
ਇਹ ਦੁਕਾਨ ਆ ਜੀ, ਰਿਹਾਇਸ਼ ਦੇ ਉੱਪਰ ਆ।
ਤੁਸੀਂ ਕੀ ਦੇਖਿਆ ਇੱਥੇ ਆ ਕੇ ਜਦੋਂ ਤੁਸੀਂ?
ਮੈਂ ਤੁਹਾਨੂੰ ਦੱਸਿਆ ਵੀ ਸਾਨੂੰ ਪਤਾ ਲੱਗਾ ਸੀਗਾ ਤੇ ਅਸੀਂ ਇੱਥੇ ਪਹੁੰਚੇ ਹਾਂ। ਛੋਟਾ ਜਿਹਾ ਕਮਰਾ ਵਾ ਦੁਕਾਨ ਦੇ ਵਿੱਚ ਹੀ, ਜਿੱਥੇ ਮਾਤਾ ਦਾ ਪ੍ਰਕਾਸ਼ ਸੀਗਾ ਤੇ ਪ੍ਰਕਾਸ਼ ਬੜੀ ਮਾੜੀ ਹਾਲਤ ਵਿੱਚ ਸੀ।
ਹੂੰ ਹੂੰ ਹੂੰ
ਆਮ ਜਿੱਦਾਂ ਆਪਾਂ ਦੇਖਦੇ ਪਹਿਲਾਂ ਵੀ ਬੜੀਆਂ ਥਾਵਾਂ ਤੇ ਇਹ ਹੋਇਆ ਵਾ ਵੀ ਗੁਰੂ ਸਾਹਿਬ ਦਾ ਸਤਿਕਾਰ ਜਿਹੜਾ ਬਿਲਕੁਲ ਨਹੀਂ ਹੁੰਦਾ, ਸਿਰਫ ਪ੍ਰਕਾਸ਼ ਕਰਕੇ ਲੋਕ ਭੁੱਲ ਜਾਂਦੇ ਨੇ। ਇਹ ਸੋਚਦੇ ਵੀ ਸ਼ਾਇਦ ਅਸੀਂ ਪਤਾ ਨਹੀਂ ਕਿੱਡੇ ਕੁ ਵੱਡੇ ਸਿੱਖ ਬਣ ਗਏ ਆ ਮਹਾਰਾਜ ਦਾ ਪ੍ਰਕਾਸ਼ ਕਰਕੇ, ਪਰ ਜਦ ਕਿ ਇਹਨਾਂ ਦੀ ਸੋਚ ਤੇ ਇਹਨਾਂ ਦੀ ਕਰਨ ਦੇ ਵਿੱਚ ਬੜਾ ਫਰਕ ਆ। ਗੁਰੂ ਸਾਹਿਬ ਸਤਿਕਾਰ ਇਹਨਾਂ ਲੋਕਾਂ ਵੱਲੋਂ ਬਿਲਕੁਲ ਨਹੀਂ ਕੀਤਾ ਜਾਂਦਾ।
ਅੰਗ ਸਹੀ ਸੀ ਮਹਾਰਾਜ ਦੇ ਜੀ?
ਹੁਣ ਮਹਾਰਾਜ
ਨਹੀਂ ਜੀ, ਪੁਰਾਣਾ ਸਰੂਪ ਸੀ, 2007 ਦਾ ਪ੍ਰਕਾਸ਼ ਸੀ, ਪਰ ਕਾਫੀ ਅੰਗ ਖੰਡਨ ਸੀਗਾ ਮਹਾਰਾਜ ਦੇ।
ਸੇਵਾ ਰੋਜ਼ ਹੁੰਦੀ ਜੀ ਸੇਵਾ?
ਤੇ ਹੁਣ ਮਹਾਰਾਜ ਸਰੂਪ ਲੈ ਕੇ ਜਾ ਰਹੇ ਇੱਥੋਂ?
ਨਹੀਂ, ਰੋਜ਼ ਸੇਵਾ ਨਹੀਂ ਸੀ ਹੁੰਦੀ ਜੀ।
ਹੁਣ ਤੁਸੀਂ ਕੀ ਕਰ ਰਹੇ ਹੋ ਇੱਥੇ ਫਿਰ, ਲੈ ਕੇ ਜਾ ਰਹੇ ਹੋ?
ਗੁਰੂ ਸਾਹਿਬ ਨੂੰ ਰਾਮਸਰ ਸ਼ੋਭਿਤ ਕਰਵਾਤਾ ਜੀ। ਸ਼੍ਰੋਮਣੀ ਕਮੇਟੀ ਦੇ ਜਿਹੜੇ ਪ੍ਰਚਾਰਕ ਨੇ ਬੁਲਾਇਆ ਸੀਗਾ, ਉਹਨਾਂ ਵੱਲੋਂ ਦੇਖਦੇ ਹੁਣ ਕੀ ਕਾਰਵਾਈ ਕੀਤੀ ਜਾਂਦੀ ਹੈ।
ਕੀ ਕਹਿਣਾ ਚਾਹੋਗੇ ਜਿਹੜੇ ਅੱਜ ਕੱਲ੍ਹ ਹੋਰ ਵੀ ਲੋਕ, ਕਈ ਐਸੇ ਲੋਕ ਨੇ ਜਿਨ੍ਹਾਂ ਬਾਰੇ ਪਤਾ ਹੀ ਨਹੀਂ ਹੈਗਾ ਵੀ ਘਰ 'ਚ ਮਹਾਰਾਜ ਸਰੂਪ ਰੱਖਣੇ ਪਰ ਸੇਵਾ ਸੰਭਾਲ ਨਹੀਂ ਹੁੰਦੀ?
ਤਾਂ ਇਹੀ ਬੇਨਤੀ ਕਰਦੇ ਆ ਵੀ ਜਿੱਥੇ ਸੇਵਾ ਸੰਭਾਲ ਨਹੀਂ ਕਰ ਸਕਦੇ, ਨਹੀਂ ਹੁੰਦੀ, ਤੁਸੀਂ ਨਾ ਪ੍ਰਕਾਸ਼ ਕਰੋ। ਤੁਸੀਂ ਮਹਾਰਾਜ ਨੂੰ ਗੁਰੂ ਘਰ ਪਹੁੰਚਾ ਦਿਓ, ਸ਼੍ਰੋਮਣੀ ਕਮੇਟੀ ਨੂੰ ਦੱਸ ਦਿਓ, ਜਥੇਬੰਦੀਆਂ ਹੈਗੀਆਂ ਉਹਨਾਂ ਨੂੰ ਦੱਸ ਦਿਓ, ਅਸੀਂ ਸੇਵਾ ਕਰ ਲਾਂਗੇ ਆਪਣੇ ਹੱਥੀਂ, ਪਰ ਤੁਸੀਂ ਪਾਪਾਂ ਦੇ ਭਾਗੀ ਨਾ ਬਣੋ, ਕਿਉਂਕਿ ਗੁਰੂ ਸਾਹਿਬ ਜਾਗਦੇ ਹੋ ਤਾਂ ਹਾਜ਼ਰ ਨਾਜ਼ਰ ਨੇ। ਆਪਾਂ ਉਹਨਾਂ ਨੂੰ ਕਿਤਾਬ ਨਾ ਸਮਝੀਏ, ਪਾਪ ਨਾ ਖੱਟੀਏ। ਪਹਿਲਾਂ ਹੀ ਬੇਅਦਬੀਆਂ ਆਪਣੀਆਂ ਥਾਂ ਥਾਂ ਤੇ ਹੋ ਰਹੀਆਂ, ਆਪਾਂ ਤਾਂ ਪਹਿਲਾਂ ਭਰੇ ਪੀਤੇ ਬੈਠੇ ਹਾਂ ਸਾਰੇ।
ਪ੍ਰਸ਼ਾਸਨ ਨੂੰ ਕੰਪਲੇਂਟ ਦਿੱਤੀ ਗਈ?
ਇਸ ਪ੍ਰਸ਼ਾਸਨ ਤਾਂ ਇਹਨਾਂ ਵੱਲੋਂ ਹੀ ਬੁਲਾਇਆ ਗਿਆ ਸੀਗਾ ਜੀ, ਇਹ ਕਹਿ ਕੇ ਕਿ ਬਾਬੇ ਕਬਜ਼ਾ ਕਰਨ ਆ ਗਏ ਦੁਕਾਨ ਸਾਡੀ ਤੇ।
ਅੱਛਾ ਜੀ।
ਅਸੀਂ ਤਾਂ ਬੁਲਾਇਆ ਨਹੀਂ ਪ੍ਰਸ਼ਾਸਨ, ਕਿਉਂਕਿ ਸਾਡੇ ਕੋਲ ਪੰਜ ਪਾਪ ਥੋੜ੍ਹੀ ਸੀਗਾ। ਪਰ ਆਇਆ, ਅਸੀਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਬੁਲਾਇਆ ਜੀ, ਉਹਨਾਂ ਨੂੰ ਦੇਖਿਆ ਵੀ ਉਹ ਕੀ ਕਾਰਵਾਈ ਕਰਦੇ, ਦੇਖਦੇ ਆ।
ਤੁਸੀਂ ਹੁਣ ਕੰਪਲੇਂਟ ਕਰੋਗੇ?
ਇੱਕ ਹਫ਼ਤੇ ਦੇ ਵਿੱਚ ਦੂਜੀ ਵਾਰ ਇਸ ਤਰ੍ਹਾਂ ਹੋਇਆ, ਬੀਤੇ ਦਿਨ ਵੀ ਪੋਥੀਆਂ ਸਾਹਿਬ ਮਿਲੇ ਸੀ ਆਟਾ ਮੰਡੀ ਬਾਜ਼ਾਰ ਦੇ ਵਿੱਚ। ਕੀ ਲੱਗਦਾ ਹੈ, ਗੁਰੂ ਨਗਰੀ ਹੈ, ਸ਼੍ਰੀ ਗੁਰੂ ਰਾਮਦਾਸ ਦੇ ਦਰ ਹੈ ਅੰਮ੍ਰਿਤਸਰ, ਤੇ ਇਸ ਤਰ੍ਹਾਂ ਹੋਣਾ ਕੀ?
ਪਹਿਲੀ ਗੱਲ ਤਾਂ ਇਹ ਵੀ ਸਰੂਪ ਮਹਾਰਾਜ ਦਾ ਕਿਸੇ ਨੇ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਿੰਦੀ ਕਿਉਂ ਆ? ਕੀ ਲੋੜ ਪਈ ਆ? ਥਾਂ ਥਾਂ ਤੇ ਗੁਰੂ ਘਰ ਨੇ, ਜੇ ਦੇਣਾ ਵੀ ਆ ਸਰੂਪ, ਪਹਿਲਾਂ ਜਾ ਕੇ ਦੇਖੋ ਸਹੀ ਵੀ ਉੱਥੇ ਸਰੂਪ ਪ੍ਰਕਾਸ਼ ਕਰਨ ਦੀ ਜਗ੍ਹਾ ਹੈਗੀ ਆ, ਲੋੜ ਹੈ ਪ੍ਰਕਾਸ਼ ਕਰਨ ਦੀ, ਅਜਿਹੀ ਕਿਹੜੀ ਲੋੜ ਆ ਜਿਹੜਾ ਸਾਡੇ ਕੋਲ ਸਰੂਪ ਮੰਗ ਰਹੇ ਮਹਾਰਾਜ ਦਾ?
ਲਾਇਕ ਹੈਗੇ ਨੇ।
ਪਰ ਕੁਛ ਨਹੀਂ ਹੈਗਾ ਇੱਥੇ, ਬਸ ਦੇ ਦਿੰਦੇ ਆ ਸਿਫਾਰਸ਼ਾਂ ਦੇ ਵਿੱਚ ਹੀ, ਜਿਹੜਾ ਜੀ ਕਰਦਾ ਸਿਫਾਰਸ਼ ਪਾਉਂਦਾ, ਸਰੂਪ ਲੈ ਜਾਂਦਾ।
ਗੁਰੂ ਸਾਹਿਬ ਦੀ ਸਾਡੇ ਕੋਲ ਸੇਵਾ ਸੰਭਾਲ ਨਹੀਂ ਹੋਈ, ਸਾਰੀ ਸੰਗਤ ਕੋਲ ਮਾਫੀ ਮੰਗਦਾ ਜੀ, ਗੁਨਾਹ ਹੋਇਆ ਮੇਰੇ ਕੋਲ ਜੀ।
ਹਾਂ, ਜੇਕਰ ਸੇਵਾ ਸੰਭਾਲ ਨਹੀਂ ਹੋਈ ਸੀ ਤਾਂ ਤੁਸੀਂ ਸ਼੍ਰੀ ਅਕਾਲ ਤਖਤ ਸਾਹਿਬ ਜਾਂਦੇ, ਉੱਥੇ ਮਹਾਰਾਜ ਦੇ ਸਰੂਪ ਉੱਥੇ ਜਾ ਕੇ ਆਉਂਦੇ, ਤੇ ਤੁਸੀਂ ਇਹ ਫਿਰ ਕਿਉਂ ਰੱਖਿਆ?
ਬਸ ਇਹ ਗਲਤੀ ਹੋ ਗਈ, ਗੁਨਾਹ ਹੋ ਗਿਆ ਮੇਰੇ ਕੋਲ।
ਬੰਦੀਆਂ ਪਹੁੰਚੇ ਨੇ, ਉਹਨਾਂ ਦਾ ਕਹਿਣਾ ਕਿ ਇੱਥੇ ਬੇਅਦਬੀ ਹੋ ਰਹੀ ਸੀ।
ਇਹਦੇ ਵਿੱਚ ਦੇਖੋ ਜੀ,
ਜੀ।
ਐਸਜੀਪੀਸੀ ਦੇ ਧਰਮ ਪ੍ਰਚਾਰ ਕਮੇਟੀ ਤੋਂ ਮੈਂਬਰ ਆਏ ਸੀ ਜੀ। ਉਹਨਾਂ ਨੂੰ ਇਨਫੋਰਮ ਕੀਤਾ ਸੀ, ਉਹਨਾਂ ਨੇ ਆ ਕੇ ਸਾਰਾ ਅੰਦਰ ਦੇਖ ਲਿਆ ਵਾ। ਮਹਾਰਾਜ ਦੇ ਸਰੂਪ ਨੂੰ ਉਹ ਸਤਿਕਾਰ ਸਹਿਤ ਰਾਮਸਰ ਗੁਰਦੁਆਰਾ ਸਾਹਿਬ ਲੈ ਗਏ ਨੇ ਤੇ ਅੱਗੇ ਜੋ ਵੀ ਉਹਨਾਂ ਵੱਲੋਂ ਇਨ ਰਿਟਨ ਜੋ ਵੀ ਸਾਨੂੰ ਐਪਲੀਕੇਸ਼ਨ ਮੂਵ ਕੀਤੀ ਜਾਏਗੀ, ਉਸ ਮੁਤਾਬਕ ਦੇਖਾਂਗੇ ਅੱਗੇ ਕੀ ਬਣਦੀ ਕਾਰਵਾਈ ਜੀ।
ਪਰ ਲਗਾਤਾਰ ਇਹ ਜੋ ਮਾਮਲੇ ਸਾਹਮਣੇ ਆ ਰਹੇ ਆ, ਬੀਤੇ ਦਿਨ ਵੀ ਕੁਝ ਸਮਾਂ ਪਹਿਲਾਂ ਗੱਲ ਕਰ ਲਈਏ ਤਾਂ SHO ਸੀ ਡਿਵੀਜ਼ਨ ਦੇ ਏਰੀਆ ਦੇ ਵਿੱਚ ਵੀ, ਕਿਉਂਕਿ ਗਲਿਆਰੇ ਦੇ ਪਰਲੇ ਬੰਨੇ ਜੇ ਆਪਾਂ ਗੱਲ ਕਰ ਲਈਏ, ਉੱਥੇ ਵੀ ਇਹੋ ਜਿਹਾ ਮਾਮਲਾ ਸਾਹਮਣੇ ਆਉਂਦਾ, ਤਾਂ ਅੱਜ ਵੀ ਇਹ ਮਾਮਲਾ ਸਾਹਮਣੇ ਆਇਆ। ਜਿਹੜਾ ਦੋਸ਼ੀ ਆ, ਉਹ ਤੇ ਕੀ ਕਾਰਵਾਈ ਕੀਤੀ ਗਈ?
ਦੇਖੋ ਜੀ, ਇਹ ਐਸਜੀਪੀਸੀ ਦੇ ਧਰਮ ਪ੍ਰਚਾਰ ਕਮੇਟੀ ਦੇ ਅੰਡਰ ਹੀ ਆਉਂਦਾ ਹੈ ਸਾਰਾ ਕੁਝ ਜੀ। ਉਹ ਸਾਨੂੰ ਇਨ ਰਿਟਨ ਅਗਰ ਕੋਈ ਐਪਲੀਕੇਸ਼ਨ ਮੂਵ ਕਰਨਗੇ, ਜਿਸ ਤਰ੍ਹਾਂ ਮੈਂ ਅੱਗੇ ਦੱਸਿਆ, ਉਸ ਮੁਤਾਬਕ ਕਾਰਵਾਈ ਲਿਆਂਦੀ ਜਾਏਗੀ ਜੀ।
ਪਰ ਸਤਿਕਾਰ ਕਮੇਟੀ ਵੱਲੋਂ ਜੋ ਤੁਹਾਨੂੰ ਦੱਸਿਆ ਗਿਆ, ਕੰਪਲੇਂਟ ਕੀਤੀ ਗਈ ਹੈ, ਕਿ ਉਹਨਾਂ ਦੇ ਆਧਾਰ ਦੇ ਉੱਤੇ, ਉਹਨਾਂ ਦੀ ਕੰਪਲੇਂਟ ਦੇ ਉੱਤੇ ਕੋਈ ਕਾਰਵਾਈ ਕੀਤੀ ਗਈ ਹੈ?
ਨਹੀਂ, ਫਿਲਹਾਲ ਸਾਨੂੰ ਨਹੀਂ ਕੋਈ ਉਹਨਾਂ ਨੇ ਕੰਪਲੇਂਟ ਦਿੱਤੀ ਜੀ।
ਤਾਂ ਜਿਨ੍ਹਾਂ ਦੇ ਦੁਕਾਨ ਤੋਂ ਹੁਣ ਸਰੂਪ ਮਿਲਿਆ, ਕਿ ਉਹਨਾਂ ਦੇ ਉੱਤੇ ਕੋਈ ਕਾਰਵਾਈ ਹਜੇ ਤੱਕ ਕੋਈ ਨਹੀਂ ਕੀਤੀ ਗਈ?
ਮੈਂ ਤੁਹਾਨੂੰ ਜਿਸ ਤਰ੍ਹਾਂ ਆਲਰੇਡੀ ਦੱਸਤਾ ਵਾ ਜੀ, ਐਸਜੀਪੀਸੀ ਦੇ ਅੰਡਰ ਦਾਇਰੇ ਅੰਡਰ ਆਉਂਦਾ ਇਹ ਸਾਰਾ। ਜੋ ਕੋਗਨਿਜ਼ ਲੈਣਗੇ, ਜੋ ਸਾਨੂੰ ਲਿਖ ਕੇ ਦੇਣਗੇ, ਉਸ ਮੁਤਾਬਕ ਹੀ ਕਾਰਵਾਈ ਕਰਾਂਗੇ ਜੀ। ਇਹ ਦੇਖਣਾ ਵੀ ਮਹਾਰਾਜ ਦੇ ਸਰੂਪ ਦੀ ਬੇਅਦਬੀ ਹੋਈ ਜਾਂ ਨਹੀਂ ਹੋਈ ਜੀ, ਇਹ ਉਹਨਾਂ ਦਾ ਕੰਮ ਹੈ ਧਰਮ ਪ੍ਰਚਾਰ ਕਮੇਟੀ ਦਾ ਤੇ ਐਸਜੀਪੀਸੀ ਦਾ ਜੀ।